ਅੱਧਾ ਕਿਲੋ ਭਾਰ ਰੋਜ਼ ਵਧਣਾ ਚਾਹੀਦਾ ਕਟਰੂ ਦਾ, ਫਿਰ ਪੂਰਾ ਦੁੱਧ ਹੋਊਗਾ। ਜਦੋਂ ਪੰਦਰਾਂ ਵੀਹ ਦਿਨ ਦਾ ਹੋ ਗਿਆ ਨਾ, ਉਹਦੀ ਲੋੜ ਵੱਧ ਜਾਣੀ ਆ ਦੁੱਧ ਦੀ। ਫਿਰ ਕੀ ਕਰਨਾ ਅਸੀਂ, ਪੰਦਰਾਂ ਵੀਹ ਦਿਨ ਤੋਂ ਬਾਅਦ ਉਹਨੂੰ ਨਾ ਉਹਦੇ ਮੂਹਰੇ ਥੋੜ੍ਹਾ ਜਿਹਾ ਕਾਫ ਸਟਾਰਟਰ, ਬੱਚਿਆਂ ਵਾਲੀ ਖੁਰਾਕ ਆਉਂਦੀ ਆ ਰੈਡੀਮੇਡ ਹੀ ਆ ਜਾਂਦੀ ਆ, ਲਿਆ ਕੇ ਮੂਹਰੇ ਰੱਖ ਦਿਓ, ਹੌਲੀ ਹੌਲੀ ਖਾਣਾ ਸ਼ੁਰੂ ਕਰ ਦੂਗਾ। ਜਾਂ ਦੁੱਧ ਦੇ ਵਿੱਚ ਘੋਲ ਕੇ ਦੇ ਦਿਆ ਕਰੋ ਥੋੜ੍ਹੀ ਜਿਹੀ ਮੁੱਠੀ ਮੁੱਠੀ, ਹੌਲੀ ਹੌਲੀ ਉਹ ਜਦੋਂ ਖੁਰਾਕ ਦਓਗੇ, ਤਿੰਨ ਮਹੀਨੇ ਦਾ ਦੁੱਧ ਦੇਣਾ ਲਾਜ਼ਮੀ ਆ, ਤਿੰਨ ਕਿਲੋ ਜਿਹੜਾ ਚਾਰ ਕਿਲੋ ਤੁਹਾਨੂੰ ਦੱਸਿਆ। ਉਦੋਂ ਬਾਅਦ ਦੁੱਧ ਤੁਸੀਂ ਘਟਾਈ ਜਾਣਾ ਹੌਲੀ ਹੌਲੀ, ਜਿਹੜਾ ਕਾਫ ਸਟਾਰਟਰ ਆ ਉਹ ਵਧਾਈ ਜਾਇਓ। ਛੇ ਮਹੀਨੇ ਤੱਕ ਕਾਫ ਸਟਾਰਟਰ ਦੇਣਾ, ਉਦੋਂ ਬਾਅਦ ਤੁਸੀਂ ਦੂਜੀ ਖੁਰਾਕ ਦੇਣੀ। ਔਰ ਇਸੇ ਟਾਈਮ ਦੇ ਵਿੱਚ ਖਿਆਲ ਰੱਖਣਾ ਹੈਗਾ ਕਿ ਕਟਰੂ ਨੂੰ ਮੋਕ ਨਹੀਂ ਲੱਗਣ ਦੇਣੀ, ਉਹਦੇ ਚਿੱਚੜ ਜੂਆਂ ਨਹੀਂ ਪੈਣ ਦੇਣੀ। ਵੈਕਸੀਨੇਸ਼ਨ ਇਹਦੇ ਹੁੰਦੀ ਕੋਈ ਨਹੀਂ ਹੁੰਦੀ, ਚਾਰ ਮਹੀਨੇ ਤੋਂ ਪਹਿਲਾਂ ਲੋੜ ਨਹੀਂ ਹੈਗੀ, ਕਿਉਂਕਿ ਇਹਦੇ ਦੁੱਧ ਦੇ ਵਿੱਚ ਹੀ ਵੈਕਸੀਨ ਹੁੰਦੀ ਆ। ਉਦੋਂ ਬਾਅਦ ਜਦੋਂ ਚਾਰ ਮਹੀਨੇ ਦਾ ਹੋ ਗਿਆ, ਚਾਰ ਤੋਂ ਨੌ ਮਹੀਨੇ ਤੱਕ ਦਾ ਜਿਹੜੀ ਕੱਟੀ ਜਾਂ ਵੱਛੀ ਆ, ਉਹਦੇ ਇੱਕ ਬਰੂਸੀਲੋਸਿਸ ਦਾ ਟੀਕਾ ਲੱਗਦਾ, ਵੈਕਸੀਨੇਸ਼ਨ ਹੁੰਦੀ ਆ, ਜਿਹੜੀ ਤੂੰ ਜਾਣ ਦੀ ਬਿਮਾਰੀ ਆ, ਉਹ ਕੱਟੀ ਜਾਂ ਵੱਛੀ ਦੀ ਹੁੰਦੀ ਆ ਸਿਰਫ, ਔਰ ਜ਼ਿੰਦਗੀ 'ਚ ਇੱਕੋ ਹੀ ਵਾਰੀ ਹੋਣੀ ਆ। ਉਹ ਲਾਜ਼ਮੀ ਲਵਾ ਲਿਆ ਕਰੋ, ਡਾਕਟਰ ਨਾਲ ਸੰਪਰਕ ਰੱਖੋ, ਹਸਪਤਾਲ ਵਾਲੇ ਨਾਲ, ਤੁਹਾਡੇ ਨਾਲ ਡਿਸਪੈਂਸਰੀ ਹੈਗੀ ਤਾਂ ਡਿਸਪੈਂਸਰੀ ਵਾਲੇ ਨਾਲ। ਜਦੋਂ ਵੀ ਉਹ ਆ ਗਈ, ਚਾਰ ਤੋਂ ਲੈ ਕੇ ਅੱਠ ਮਹੀਨੇ ਦੀ ਉਮਰ ਦੇ ਵਿੱਚ ਵਿੱਚ ਕੱਟੀ ਜਾਂ ਵੱਛੀ ਦੇ ਉਹ ਵੈਕਸੀਨ ਲਵਾ ਦੇਣੀ ਆ, ਤੁਹਾਡਾ ਪਸ਼ੂ ਸੇਫ ਰਹੂਗਾ ਸਾਰੀ ਉਮਰ।